ਟੀਵੀ ਦੇਖ ਰਹੇ ਸਾਰੇ ਦਰਸ਼ਕ, ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕ, ਦੇਖੋ ਜੀ, ਅੱਜ ਤੁਹਾਡਾ ਜਿਹੜਾ ਪੱਤਰਕਾਰ ਤਜਿੰਦਰਪਾਲ ਸਿੰਘ, ਇਹ ਆਪ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਰਸ਼ ਹੈ ਪੈਟਰੋਲ ਪੰਪ ਦੇ ਵਿੱਚ। ਅਸੀਂ ਨੈਸ਼ਨਲ ਹਾਈਵੇ ਤੇ ਚੱਲ ਰਹੇ ਸੀ ਇਹ ਜਾਇਜ਼ਾ ਲੈਣ ਵਾਸਤੇ ਕਿ ਪੈਟਰੋਲ ਪੰਪਾਂ ਦਾ ਕੀ ਹਾਲਾਤ ਹੈ। ਮੇਰੇ ਖਿਆਲ 'ਚ ਅੱਧੇ ਘੰਟੇ ਤੋਂ ਵੱਧ ਮੈਨੂੰ ਇਸ ਲਾਈਨ ਦੇ ਵਿੱਚ ਲੱਗੇ ਹੋਏ ਹੋ ਗਿਆ ਕਿ ਪੈਟਰੋਲ ਪਾਉਣ ਲਈ ਮੈਨੂੰ ਗੱਡੀ ਦੇ ਵਿੱਚ ਅੱਧੇ ਘੰਟੇ ਤੋਂ ਜ਼ਿਆਦਾ ਹੋ ਗਏ ਨੇ। ਹੁਣ ਦੇਖਣਾ ਇਹ ਹੈ ਕਿ ਇਹ ਜੋ ਹੜਤਾਲ ਟੈਂਕਰਸ ਦੀ ਤੇ ਟਰਾਂਸਪੋਰਟਰਸ ਦੀ ਚੱਲ ਰਹੀ ਹੈ, ਇਹ ਕੀ ਹਾਲਾਤ ਲੈ ਕੇ ਆਏਗੀ ਸਾਡੇ ਜਿਹੜੇ ਲੋਕੀ ਨੇ ਸਾਰੇ ਇਸ ਇਲਾਕੇ ਦੇ। ਇਸ ਵੇਲੇ ਅਸੀਂ ਨੈਸ਼ਨਲ ਹਾਈਵੇ ਦੇ ਵਿੱਚ ਸਾਂਬਾ ਇਲਾਕੇ ਦੇ ਵਿੱਚ ਘੁੰਮ ਰਹੇ ਹਾਂ, ਦੇਖ ਰਹੇ ਸੀ ਕਿ ਕਿਹੜੇ-ਕਿਹੜੇ ਪੈਟਰੋਲ ਪੰਪ ਦੇ ਵਿੱਚ ਕਿੰਨਾ ਕਿੰਨਾ ਪੈਟਰੋਲ ਚੱਲ ਰਿਹਾ, ਕਿੰਨੀ ਕਿੰਨੀ ਲਾਈਨ ਲੱਗੀ ਹੈ। ਪਰ ਜਦੋਂ ਅਸੀਂ ਆਪਣੀ ਟੈਂਕੀ ਦੇਖੀ ਤਾਂ ਉਹ ਵੀ ਬਿਲਕੁਲ ਜ਼ੀਰੋ ਤੇ ਜਾ ਰਹੀ ਸੀ, ਤਾਂ ਮੈਂ ਸੋਚਿਆ ਕਿ ਚਲੋ ਥੋੜਾ ਜਿਹਾ ਤੇਲ ਪਵਾ ਲਈਏ। ਹੁਣ ਪੈਟਰੋਲ ਪਾਉਣ ਲਈ ਇੱਥੇ ਕਾਫੀ ਲੰਬੀ ਲਾਈਨ ਦੇ ਵਿੱਚ ਲੱਗਾ ਹੋਇਆ ਮੈਂ, ਤੇ ਦੇਖ ਰਹੇ ਹੋ ਤੁਸੀਂ ਕਿ ਰਸ਼ ਇਤਨਾ ਜ਼ਿਆਦਾ ਹੈ ਕਿ ਪੈਂਤੀ ਕੁ ਮਿੰਟ ਹੋ ਗਏ ਆ ਸਾਨੂੰ ਖੜੇ ਇੱਥੇ। ਤੇ ਹੁਣ ਦੇਖਦੇ ਹਾਂ ਕਿ ਸਾਡਾ ਨੰਬਰ ਵੀ ਕਿਸ ਵੇਲੇ ਆਉਣਾ, ਤੇ ਉਸ ਤੋਂ ਬਾਅਦ ਫਿਰ ਦੋ ਚਾਰ ਵੀਰਾਂ ਦੇ ਨਾਲ ਇੱਥੇ ਜਿਹੜੇ ਬੰਦੇ ਆ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ। ਫਿਲਹਾਲ ਅਸੀਂ ਪਹਿਲੇ ਆਪਣੀ ਗੱਡੀ ਦਾ ਜਿਹੜਾ ਤੇਲ ਹੈ ਉਹ ਪਵਾ ਲਈਏ। ਤੁਸੀਂ ਦੇਖ ਰਹੇ ਹੋ ਕਿ ਟੈਂਕੀ ਸਾਡੀ ਵੀ ਜਿਹੜੀ ਹੈ ਹੁਣ ਉਹ ਖਾਲੀ ਹੋ ਰਹੀ ਹੈ, ਤੇ ਹੁਣ ਮੇਰੇ ਖਿਆਲ 'ਚ ਇੱਕ ਗੱਡੀ ਰਹਿ ਗਈ ਹੈ ਸਾਡੇ ਅੱਗੇ, ਤੇ ਸ਼ਾਇਦ ਤੁਹਾਡੇ ਚੈਨਲ ਵਾਲਿਆਂ ਦੀ ਗੱਡੀ ਦਾ ਵੀ ਤੇਲ ਪੈ ਹੀ ਜਾਏ ਇੱਥੇ। ਤੇ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਪੂਰੀ ਗੱਲਬਾਤ ਵੀ ਕਰਾਵਾਂਗੇ ਇੱਕ ਦੋ ਬੰਦਿਆਂ ਦੀ। ਬਹੁਤ ਜ਼ਿਆਦਾ ਰਸ਼ ਔਰ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਰਹੇ ਹੋ ਟੈਂਕਰਸ ਯੂਨੀਅਨ ਦੇ ਲੋਕੀ, ਜਿਹੜੇ ਟਰਾਂਸਪੋਰਟ ਦੇ ਬਾਕੀ ਲੋਕੀ, ਸਾਰਿਆਂ ਨੇ ਇੱਕ ਹੜਤਾਲ ਜਿਹੜੀ ਹੈ ਉਹ ਕੀਤੀ ਹੋਈ ਹੈ। ਔਰ ਇਸ ਵੇਲੇ ਅਸੀਂ ਵੀ ਜਿਹੜੀ ਆਪਣੀ ਗੱਡੀ ਲੈ ਕੇ ਲਾਈਨ 'ਚ ਲੱਗੇ ਹਾਂ ਕਿ ਕਿਤੇ ਪੈਟਰੋਲ ਪੈ ਜਾਏ ਤੇ ਅਸੀਂ ਬਾਕੀ ਜਗ੍ਹਾ ਦੇ ਵਿੱਚ ਜਿਹੜੀ ਹੈ ਉਹ ਵੀ ਕਵਰੇਜ ਕਰਨ ਲਈ ਜਾਈਏ। ਤਾਂ ਫਾਈਨਲੀ ਤੁਸੀਂ ਦੇਖਿਆ ਕਿ ਸਾਡੀ ਗੱਡੀ ਦੇ ਵਿੱਚ ਵੀ ਪੈਟਰੋਲ ਪੈ ਗਿਆ, ਤੇ ਆਓ ਹੁਣ ਥੋੜਾ ਗੱਲਬਾਤ ਕਰਦੇ ਹਾਂ ਕਿ ਇੱਥੇ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ ਲੋਕਾਂ ਨੂੰ। ਸਾਰੇ ਇੱਥੇ ਲਾਈਨ ਦੇ ਵਿੱਚ ਖੜੇ ਨੇ, ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਪੈ ਗਿਆ ਇੱਕਦਮ ਪੈਟਰੋਲ ਪੰਪ ਤੇ। ਅਸੀਂ ਚਾਲੀ ਪੰਤਾਲੀ ਮਿੰਟ ਤੋਂ ਬਾਅਦ ਤੇ ਸਾਡਾ ਨੰਬਰ ਆਇਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸ- ਸੰਸਾਰ ਚੰਦ।
ਸੰਸਾਰ ਚੰਦ ਜੀ, ਅੱਛਾ,
ਇੱਕ ਘੰਟਾ ਹੋ ਗਿਆ ਖੜੇ ਇੱਥੇ, ਨੰਬਰ ਨੰਬਰ ਦਾ ਤਾਂ ਕੋਈ ਪਤਾ ਹੀ ਨਹੀਂ ਕਦੋਂ ਆਉਣਾ ਹੈ। ਤੇਲ ਗੱਡੀ 'ਚ ਹੈ ਨਹੀਂ।
ਤੁਸੀਂ ਕੀ ਕਰਦੇ ਕੀ ਹੋ ਤੁਸੀਂ?
ਅਸੀਂ ਕੰਮ ਤੇ ਜਾਂਦੇ, ਮੈਂ ਟਰਾਂਸਪੋਰਟ ਆ, ਟਰੱਕ ਨੇ ਮੇਰੇ ਆਪਣੇ ਟਰੱਕ ਨੇ ਕਿ ਸਾਂਭ, ਹਾਂ, ਕੁਛ ਤੇ ਸਾਂਬੇ ਖੜੇ ਆ, ਕੁਛ ਬੜੀ ਬ੍ਰਾਹਮਣਾ ਖੜੇ ਆ।
ਅੱਛਾ, ਤੇ ਟਰਾਂਸਪੋਰਟਰਾਂ ਟਰਾਂਸਪੋਰਟਰਾਂ ਨੇ ਹੀ ਤਾਂ ਅੱਜ ਹੜਤਾਲ ਕੀਤੀ ਹੈ। ਕੀ ਕਾਰਨ ਕੀ ਕੀ ਕਾਰਨ ਪੈ ਗਿਆ ਕਿ ਇੰਨੀ ਹੜਤਾਲ?
ਕਾਰਨ ਤਾਂ ਸਾਰਿਆਂ ਨੂੰ ਪਤਾ, ਮੋਦੀ ਜੀ ਨੂੰ ਪਤਾ ਹੋਏਗਾ ਕੀ ਕਾਰਨ ਹੈ, ਕੀ ਕੀ ਨਵੇਂ ਨਵੇਂ ਕਾਨੂੰਨ ਕੱਢੀ ਦੇ ਨੇ ਉਹ।
ਮਤਲਬ ਕਿ ਜਿਹੜਾ ਡਰਾਈਵਰਾਂ ਦੇ ਉੱਤੇ ਕਾਨੂੰਨ ਨਿਕਲਿਆ,
ਜਿਹੜਾ ਡਰਾਈਵਰਾਂ ਦੇ ਉੱਤੇ ਕਰਨ ਦੇ ਆ ਦਸ ਲੱਖ ਦਾ ਜੁਰਮਾਨਾ। ਅਗਰ ਡਰਾਈਵਰ ਕੋਲ ਦਸ ਲੱਖ ਰੁਪਇਆ ਹੋਏ, ਉਹ ਜ਼ਰੂਰੀ ਡਰਾਈਵਰੀ ਕਰੇਗਾ?
ਉਹ ਕੋਈ ਆਪਣਾ ਕੰਮ ਕਰਕੇ, ਆਪਣਾ ਬਿਜ਼ਨਸ ਕਰਕੇ ਨਹੀਂ ਬੈਠੇਗਾ? ਉਹ ਕਿੱਥੋਂ ਜਾਏਗਾ ਵਿਚਾਰਾ ਵੀ ਉਹਨੂੰ ਪੂਰਾ ਦਿਨ ਗੱਡੀ ਤੇ ਚਲਾਣੀ ਹੈ ਹੈ ਰੋਡ ਰੋਡ ਤੇ ਚੱਲਣਾ।
ਬਿਲਕੁਲ ਬਿਲਕੁਲ। ਤੇ ਤੁਸੀਂ ਅੱਜ ਤੇਲ ਪਵਾਉਣ ਆਏ ਹੋ ਤੇ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਦਿਨ ਚੱਲੇਗੀ ਹੜਤਾਲ, ਕਿਉਂਕਿ ਤੁਸੀਂ ਇਸੇ ਲਾਈਨ ਦੇ ਹੋ?
ਦੇਖੋ ਤੇ ਹੁਣ ਤੇ ਅਗਰ ਇਹ ਕੋਈ ਇਸ ਦਾ ਜਲਦੀ ਫੈਸਲਾ ਨਹੀਂ ਲਿਆ ਤੇ ਫਿਰ ਲੰਬੀ ਚਲੇਗੀ ਇਹ, ਫਿਰ ਤਾਂ ਆਪਾਂ ਚਲਾਣਾ ਹੀ, ਫਿਰ ਆਪਣਾ ਗੱਡੀ ਤੇ ਲਾਣੀ ਨਹੀਂ ਹੈਗੀ ਇਹ।
ਲੰਬੀ ਚੱਲੇਗੀ। ਤਾਂ ਤੁਸੀਂ ਦੇਖ ਰਹੇ ਹੋ ਕਿ
ਕਿੱਥੋਂ ਦਿਆਂਗੇ ਡਰਾਈਵਰ ਸਾਡਾ, ਕਿੱਥੋਂ ਦੇਗਾ ਦਸ ਲੱਖ ਰੁਪਈਆ? ਅਗਰ ਉਹ ਅੰਦਰ ਹੋ ਗਿਆ, ਦਸ ਲੱਖ ਦੀ ਸਜ਼ਾ ਕੱਟੇ, ਦਸ ਸਾਲ ਦੀ ਸਜ਼ਾ ਕੱਟੇਗਾ, ਉਹਦੇ ਬੱਚੇ ਕਿੱਥੇ ਜਾਣਗੇ, ਕੀ ਕਰਨਗੇ ਉਹ? ਉਹ ਤੇ ਆ ਜਾਣਗੇ ਰੋਡ ਤੇ, ਭੁੱਖੇ ਭੁੱਖੇ ਮਰਨਗੇ।
ਤੇ ਜੇ ਤੁਹਾਨੂੰ ਕੱਲ ਨੂੰ ਡਰਾਈਵਰ ਹੀ ਨਾ ਮਿਲੇ ਤੇ ਫਿਰ ਤੁਹਾਡੀਆਂ ਗੱਡੀਆਂ ਵੀ?
ਗੱਡੀਆਂ ਖੜੀਆਂ ਨਾ, ਗੱਡੀਆਂ ਖੜੀਆਂ ਵੀ ਕੀ ਕਰਨਗੇ ਡਰਾਈਵਰ?
ਤੇ ਸ਼ਾਇਦ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜਾ ਕਾਨੂੰਨ ਨਿਕਲਿਆ ਕਿ ਕਿਤੇ ਐਕਸੀਡੈਂਟ ਤੋਂ ਬਾਅਦ ਤੁਹਾਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ ਵੀ ਹੋ ਸਕਦਾ ਹੈ। ਇਹ ਸਿਰਫ ਟਰੱਕ ਡਰਾਈਵਰਾਂ ਜਾਂ ਟਰਾਂਸਪੋਰਟਰਾਂ ਵਾਸਤੇ ਨਹੀਂ, ਇਹ ਹਰੇਕ ਵਾਸਤੇ ਹੈ।
ਹਰ ਇੱਕ ਵਾਸਤੇ, ਹਰ ਇੱਕ, ਇਹ ਨਹੀਂ ਹੈ ਕਿ ਖਾਲੀ ਉਹਨਾਂ ਵਾਸਤੇ, ਜਿਹੜੇ ਕਾਰ ਡਰਾਈਵਰ ਉਹਨਾਂ ਨੂੰ ਵੀ ਹੈਗਾ, ਮੋਟਰ ਮੋਟਰਸਾਈਕਲ ਚਲਾਉਂਦੇ ਆ, ਸਕੂਟਰ ਚਲਾਉਂਦੇ ਆ, ਸਾਰੇ ਵਾਸਤੇ ਹੈ ਇਹ।
ਬਿਲਕੁਲ
ਤੇ ਸਾਰਿਆਂ ਨੇ ਮਿਲ ਜੁਲ ਕੇ ਇੱਕ ਮੁੱਠ ਹੋਣਾ ਚਾਹੀਦਾ, ਫਿਰ ਜਾ ਕੇ ਅੱਗੇ ਕੁਝ ਬਣੂਗਾ।
ਬਿਲਕੁਲ ਬਿਲਕੁਲ। ਤਾਂ ਤੁਸੀਂ ਦੇਖ ਰਹੇ ਹੋ ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਲਾਈਨਾਂ ਲੱਗੀਆਂ ਨੇ। ਇਹ ਇੱਕ ਐਸਾ ਕਾਨੂੰਨ ਜੋ ਪਾਸ ਹੋਇਆ ਕਿ ਗੱਡੀ ਚਾਲਨ ਚਲਾਉਣ ਵਾਲਾ ਜਿਹੜਾ ਵੀ ਕੋਈ ਬੰਦਾ ਹੈ, ਉਹ ਅਗਰ ਐਕਸੀਡੈਂਟ ਕਰਦਾ ਹੈ ਤਾਂ ਉਹਨੂੰ ਦਸ ਸਾਲ ਦੀ ਸਿੱਧੀ ਸਜ਼ਾ ਤੇ ਸੱਤ ਸਾਲ ਸੱਤ ਲੱਖ ਰੁਪਈਆ ਜਿਹੜਾ ਹੈ ਉਹ ਜੁਰਮਾਨਾ ਹੋਏਗਾ। ਕੀ ਕਹਿਣਾ ਚਾਹੋਗੇ ਵੀਰ ਜੀ ਇਸ ਕਾਨੂੰਨ ਦੇ ਬਾਰੇ 'ਚ?
ਉਹ ਮਹਾਰਾਜ, ਕਾਨੂੰਨ ਬੜਾ ਗਲਤ ਨਿਕਲਿਆ, ਸਾਨੂੰ ਬੜੀ ਪਰੇਸ਼ਾਨੀ ਹੋਈ। ਅਸ ਖੁਦ ਵੀ ਡਰਾਈਵਰ ਹੈ ਤੇ ਬੜਾ ਗਲਤ ਕਾਨੂੰਨ ਹੈ।
ਜੀ ਜੀ। ਅੱਛਾ, ਤੁਸੀਂ ਵੀ ਡਰਾਈਵਰ ਹੋ?
ਹਾਂਜੀ, ਅਸੀਂ ਵੀ ਆਪਣਾ ਟਰੈਕਟਰ ਰੱਖੇ ਦਾ, ਗੱਡੀ ਚਲਾਉਂਦੇ ਆ, ਡਰਾਈਵਰ ਹੀ ਹੈ ਤੇ ਗਲਤ ਕਾਨੂੰਨ ਹੈ ਇਹ, ਗੌਰਮੈਂਟ ਨੇ ਵਾਪਸ ਲੈਣਾ ਚਾਹੀਦਾ।
ਤੇ ਅੱਜ ਜੋ ਪੈਟਰੋਲ ਦੀ, ਡੀਜ਼ਲ ਦੀ ਇੰਨੀ ਕਿੱਲਤ ਆ ਰਹੀ ਹੈ ਤੇ ਤੁਹਾਡੀਆਂ ਗੱਡੀਆਂ ਦਾ ਕੀ ਬਣੇਗਾ, ਕਿਉਂਕਿ ਹੜਤਾਲ ਵੀ ਟਰਾਂਸਪੋਰਟਰਾਂ ਨੇ ਹੀ ਕੀਤੀ ਹੋਈ ਹੈ?
ਜੀ ਜੀ ਮਹਾਰਾਜ, ਘਰ ਖੜੋਤੀ ਆ, ਹੁਣ ਕੋਈ ਕੰਮ ਆ ਚਲਾ ਦੇ, ਡਰਦੇ ਨਹੀਂ ਚਲਾ ਦੇ ਕਿ ਗੱਡੀ ਥੱਲੇ ਕੋਈ ਆਈ ਆ ਬਾਈ ਚਾਂਸ ਕੋਈ। ਅੱਜ ਕੱਲ੍ਹ ਲੋਕ ਖੁਦ ਹੀ ਮਾਰੀ ਜਾਂਦੇ, ਨਸ਼ਾ ਇੰਨਾ ਵਧੀ ਦਾ ਕਿ ਖੁਦ ਹੀ ਮਾਰੀ ਜਾਂਦੇ ਨੇ।
ਅੱਛਾ।
ਤੇ ਉਹਦੇ ਬਾਅਦ ਹੀ ਕੀ ਕਰੀਏ ਅਸ?
ਹੂੰ ਤੋ ਇਹ
ਤੇ ਗੌਰਮੈਂਟ ਨੇ ਕੁਛ ਸੋਚਣਾ ਚਾਹੀਦਾ ਕਿ ਸਾਡੇ ਬੱਚੇ ਕੀ ਕਰਨਗੇ।
ਹੂੰ ਮਤਲਬ ਕਿ ਟਰਾਂਸਪੋਰਟ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ।
ਬੜੀ ਜੀ ਬੜੀ ਬੜੀ ਪਰੇਸ਼ਾਨੀ ਹੈ ਜੀ, ਹਰ ਬੰਦੇ ਨੂੰ ਪਰੇਸ਼ਾਨੀ ਹੈ। ਹੁਣ ਇੱਕ ਘੰਟਾ ਹੋਈ ਅਸੇ ਖੜੋਤੇ ਦੇ ਤੇ ਪੈਟਰੋਲ ਨਹੀਂ ਮਿਲ ਰਿਹਾ।
ਹੂੰ ਹੂੰ
ਗੌਰਮੈਂਟ ਨੇ ਕੁਛ ਸੋਚਣਾ ਚਾਹੀਦਾ।
ਤਾਂ ਤੁਸੀਂ ਦੇਖ ਰਹੇ ਹੋ ਕਿ ਪੈਟਰੋਲ ਨਹੀਂ ਮਿਲ ਰਿਹਾ ਕਹਿ ਰਹੇ ਨੇ ਇੱਕ ਨੌਜਵਾਨ। ਅਸੀਂ ਹੋਰ ਵੀ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਕਿਸੇ ਦੇ ਨਾਲ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਰਾਹੁਲ ਸ਼ਰਮਾ।
ਰਾਹੁਲ ਜੀ, ਤੁਸੀਂ ਦੇਖ ਰਹੇ ਹੋ ਕਿ ਇੱਕ ਕਾਨੂੰਨ ਨਿਕਲਿਆ ਕਿ ਕੋਈ ਵੀ ਗੱਡੀ ਚਾਲਕ ਜਿਹੜਾ ਹੈ ਉਹਦੇ ਨਾਲ ਕਿਸੇ ਦੀ ਟੱਕਰ ਹੁੰਦੀ ਹੈ, ਜੇ ਕੋਈ ਅੱਗੇ ਵਾਲਾ ਬੰਦਾ ਮਰ ਜਾਏ ਤਾਂ ਉਹਨੂੰ ਦਸ ਸਾਲ ਦੀ ਸਿੱਧੀ ਸਜ਼ਾ ਹੈ ਤੇ ਉਸ ਤੋਂ ਬਾਅਦ ਨਾਲ ਹੀ ਉਹਨੂੰ ਸੱਤ ਲੱਖ ਰੁਪਈਆ ਜਿਹੜਾ ਜੁਰਮਾਨਾ ਹੈ ਹਿੱਟ ਐਂਡ ਰਨ ਕੇਸ ਦੇ ਵਿੱਚ। ਕੀ ਕਹਿਣਾ ਚਾਹੋਗੇ ਇਹਦੇ ਬਾਰੇ 'ਚ?
ਇਹ ਤਾਂ ਸਾਰਾ ਗਲਤ ਹੈ, ਗਲਤ ਹੈ। ਕੋਈ ਜਾਣਬੁੱਝ ਤਾਂ ਕੋਈ ਕਰਦਾ ਹੀ ਨਹੀਂ ਹੈ।
ਬਿਲਕੁਲ
ਠੀਕ ਹੈ, ਡਰਾਈਵਰ ਦੀ ਗਲਤੀ ਹੋ ਨਹੀਂ ਸਕਦੀ, ਦੂਜੇ ਬੰਦੇ ਦੀ ਵੀ ਗਲਤੀ ਹੋ ਸਕਦੀ। ਹਰ ਵਾਰੀ ਡਰਾਈਵਰ ਥੋੜ੍ਹੀ ਗਲਤ ਹੁੰਦਾ, ਠੀਕ ਹੈ ਨਾ?
ਬਿਲਕੁਲ। ਮਤਲਬ ਕਈ ਵਾਰੀ ਇਹ ਕਿਹਾ ਜਾਂਦਾ ਕਿ ਗੱਡੀ ਦਾ ਡਰਾਈਵਰ ਜਿਹੜਾ ਉੱਥੋਂ ਭੱਜ ਜਾਂਦਾ ਤੇ ਉਹਨੂੰ ਸੱਤ ਲੱਖ ਰੁਪਈਆ, ਪਰ ਅਗਰ ਗੱਡੀ ਦਾ ਡਰਾਈਵਰ ਉੱਥੇ ਖੜਾ ਰਹੇ ਤੇ ਫਿਰ ਤੇ ਉਹਨੂੰ ਤੇ ਮਾਰ ਵੀ ਸੁੱਟ ਦੇਣ।
ਦੁਨੀਆ ਬੜੀ ਤੇਜ਼ ਹੈ, ਦੁਨੀਆ ਮਾਰ ਵੀ ਸਕਦੀ ਹੈ। ਆਪਣੀ ਜਾਨ ਸਾਰਿਆਂ ਨੂੰ ਪਿਆਰੀ ਹੁੰਦੀ ਹੈ, ਠੀਕ ਹੈ ਨਹੀਂ?
ਬਿਲਕੁਲ ਬਿਲਕੁਲ। ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਪੁਲਿਸ 'ਚ।
ਅੱਛਾ, ਤੁਸੀਂ ਡਿਪਾਰਟਮੈਂਟ ਦੇ ਹੋ। ਦੇਖੋ ਜੀ, ਇਹ ਇੱਥੇ ਸਾਰੇ ਹੀ ਲੋਕੀ ਜਿਹੜੇ ਨੇ ਇਸ ਵੇਲੇ ਪਰੇਸ਼ਾਨ ਘੁੰਮ ਰਹੇ ਨੇ ਔਰ ਇਤਨਾ ਪੈਟਰੋਲ ਪੰਪ ਤੇ ਰਸ਼ ਹੈ ਕਿ ਨੰਬਰ ਆਉਣ ਦੇ ਵਿੱਚ ਕਰੀਬ ਕਰੀਬ ਇੱਕ ਘੰਟਾ ਲੱਗ ਜਾਂਦਾ ਹੈ। ਪੰਤਾਲੀ ਮਿੰਟ ਸਾਨੂੰ ਲੱਗੇ ਨੇ ਤੇ ਪੰਤਾਲੀ ਮਿੰਟ ਦੇ ਬਾਅਦ ਇੱਕ ਕਾਰ ਚਾਲਕ ਨੇ ਸਾਡੇ ਨਾਲ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਅਸੀਂ ਅੱਗੇ ਨੂੰ ਚਾਲੇ ਪਾਵਾਂਗੇ। ਅ, ਵੀਰ, ਕੀ ਨਾਮ ਹੈ ਵੀਰ ਜੀ ਤੁਹਾਡਾ?
ਵਰੁਣ ਸਿੰਘ।
ਵਰੁਣ ਜੀ, ਅਹ ਕੀ ਕਹਿਣਾ ਚਾਹੋਗੇ, ਨਵਾਂ ਕਾਨੂੰਨ ਨਿਕਲਿਆ ਇੱਕ ਕਿ ਗੱਡੀ ਦੇ ਥੱਲੇ ਕੋਈ ਆ ਕੇ ਅਗਰ ਤੁਹਾਡੀ ਜਾਣੇ ਅਣਜਾਣੇ ਵਿੱਚ ਕਿਸੇ ਦਾ ਐਕਸੀਡੈਂਟ ਹੁੰਦਾ ਤੇ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ ਵੀ ਹੋ ਸਕਦਾ ਹੈ।
ਬਹੁਤ ਗਲਤ ਹੈ ਸਰ, ਬਹੁਤ ਗਲਤ ਹੈ। ਅ, ਇੱਕ ਡਰਾਈਵਰ ਹਾਂ
ਭਾਵੇਂ ਤੁਹਾਡੇ ਕੋਲ ਲਾਇਸੈਂਸ ਵੀ ਹੋਵੇ ਤਾਂ ਵੀ ਇੰਨਾ ਹੁਣ ਇਹ ਸਜ਼ਾ ਹੋਣੀ ਹੈ।
ਹਾਂ, ਬਹੁਤ ਗਲਤ ਕਾਨੂੰਨ ਹੈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰ, ਬੇਸਿਕਲੀ ਕਾਨੂੰਨ ਵੀ क्या है, मतलब ਸ- ਸਜ਼ਾ ਵੀ ਹੈ ਔਰ ਕੰਪਨਸੇਸ਼ਨ ਵੀ ਦੇਣਾ ਹੈ, ਫਿਰ ਬੰਦਾ ਗੱਡੀ ਚਲਾਏ ਜਾਂ ਕੀ ਕਰੇ?
ਹੂੰ ਹੂੰ ਤੇ ਫਿਰ ਇਸ ਦਾ ਮਤਲਬ ਕਿ ਇੰਸ਼ੋਰੈਂਸ ਨਹੀਂ ਕਰਵਾਉਣਾ ਚਾਹੀਦਾ ਗੱਡੀ ਦਾ?
ਆਬਵੀਅਸਲੀ ਆਬਵੀਅਸਲੀ ਫਿਰ ਇਹਦਾ ਮਤਲਬ
ਕਿਉਂਕਿ ਇਹ ਕੰਪਨਸੇਸ਼ਨ ਦੇਣਾ ਤੇ ਇੰਸ਼ੋਰੈਂਸ ਵਾਲਿਆਂ ਦਾ ਕੰਮ ਹੈ।
ਇੰਸ਼ੋਰੈਂਸ ਵਾਲਿਆਂ ਦਾ ਕੰਮ ਹੈ, ਨਾ ਕਿ ਇਹ ਡਰਾਈਵਰ ਦਾ ਕੰਮ ਹੈ। ਡਰਾਈਵਰ ਆਪਣੇ ਲਾਇਸੈਂਸ ਲੈ ਰਿਹਾ, ਬਕਾਇਦਾ ਇੰਸ਼ੋਰੈਂਸ ਕਰਵਾ ਰਿਹਾ।
ਗੁੱਡ।
ਠੀਕ ਹੈ, ਤੇ ਉਹ- ਉਹਦੇ ਚ ਬਹੁਤ ਸਾਰੀ ਇੰਸ਼ੋਰੈਂਸ ਹੁੰਦੀ ਹੈ, ਥਰਡ ਪਾਰਟੀ ਵੀ ਹੁੰਦੀ ਹੈ, ਫੁੱਲ ਇੰਸ਼ੋਰੈਂਸ ਵੀ ਹੁੰਦੀ ਹੈ, ਤਾਂ ਕਲੇਮ ਇੰਸ਼ੋਰੈਂਸ ਕੰਪਨੀ ਨੇ ਦੇਣਾ, ਨਾ ਕਿ ਡਰਾਈਵਰ ਨੇ ਦੇਣਾ।
ਹੂੰ ਹੂੰ ਤੋ ਇਸ ਕਾਨੂੰਨ ਦੇ ਬਾਰੇ ਕੀ ਕਹੋਗੇ ਫਿਰ, ਇਹ ਠੀਕ ਹੈ?
ਸਰ, ਠੀਕ ਕਿਸ ਗੱਲ ਦਾ?
ਨਹੀਂ ਠੀਕ?
ਠੀਕ ਕਿਸੇ ਤੌਰ 'ਤੇ ਨਹੀਂ ਹੈਗਾ। ਕਿਸੇ ਨੂੰ ਵੀ ਪੁੱਛ ਲੋਗੇ, ਕੋਈ ਵੀ ਨਹੀਂ ਕਹੇਗਾ ਕਿ ਠੀਕ ਹੈ।
ਫਿਰ ਇਹ ਕਾਨੂੰਨ ਪਾਸ ਕਰਨ ਦੀ ਕੀ ਲੋੜ ਪੈ ਗਈ ਸਰਕਾਰ ਨੂੰ?
ਸਰ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕੀ ਕਾਨੂੰਨ ਪਾਸ ਕਰਨਾ ਹੈ, ਕਿਉਂ ਕੀਤਾ ਹੈ, ਕਿਉਂ ਨਹੀਂ ਕੀਤਾ।
ਇਹ ਹੜਤਾਲ ਤੁਸੀਂ ਦੇਖ ਰਹੇ ਹੋ ਕਿ ਲੰਬੀਆਂ ਲਾਈਨਾਂ, ਕਿੰਨੀ ਦੇਰ ਹੋ ਗਈ ਖੜੇ?
ਅਮ ਆਧਾ ਘੰਟੇ ਤੋਂ ਉੱਤੇ ਹੋ ਗਿਆ, ਆਧੇ ਘੰਟੇ ਤੋਂ ਉੱਤੇ ਹੋ ਗਿਆ।
ਅੱਧੇ ਅੱਧੇ ਘੰਟੇ ਤੋਂ ਉੱਪਰ ਹੋ ਗਿਆ। ਪੰਤਾਲੀ ਮਿੰਟ ਸਾਨੂੰ ਲੱਗੇ ਸੀ, ਸ਼ਾਇਦ ਸ਼ਾਇਦ ਤੁਹਾਨੂੰ ਵੀ ਅਜੇ ਵੀਹ ਪੱਚੀ ਮਿੰਟ ਹੋਰ ਲੱਗ ਜਾਣੇ ਆ। ਤਾਂ ਤੁਸੀਂ ਦੇਖਿਆ ਹੈ ਦਰਸ਼ਕੋ ਕਿ ਕਿਵੇਂ ਅ, ਲਾਈਨਾਂ ਲੱਗੀਆਂ ਹੋਈਆਂ ਨੇ ਗੱਡੀਆਂ ਦੀਆਂ। ਇਹ ਨੈਸ਼ਨਲ ਹਾਈਵੇ ਦੇ ਇੱਕ ਪੈਟਰੋਲ ਪੰਪ ਦਾ ਹਾਲ ਨਹੀਂ, ਸਾਰੇ ਹੀ ਪੈਟਰੋਲ ਪੰਪਾਂ ਤੇ ਇਹੀ ਹਾਲ ਹੈ। ਪਿੱਛੇ ਕੁਝ ਪੈਟਰੋਲ ਪੰਪਾਂ ਦੇ ਉੱਤੇ ਪੈਟਰੋਲ ਤੇ ਡੀਜ਼ਲ ਖਤਮ ਹੋ ਚੁੱਕਿਆ ਸੀ, ਸਾਨੂੰ ਇਹ ਪੈਟਰੋਲ ਪੰਪ ਖੁੱਲ੍ਹਾ ਮਿਲਿਆ ਤੇ ਅਸੀਂ ਵੀ ਇੱਥੇ ਅ, ਜਿਹੜਾ ਹੈ ਪੈਟਰੋਲ ਗੱਡੀ ਦੇ ਵਿੱਚ ਪਾਉਣ ਲਈ ਆਏ। ਤਾਂ ਇਹ ਹਾਲਾਤ ਨੇ ਇਸ ਵੇਲੇ ਇਹ ਸਾਰੇ ਅ, ਦੇਸ਼ ਦੇ ਸਾਰੇ ਪਾਸੇ ਜਿਹੜਾ ਟਰਾਂਸਪੋਰਟਰ ਹੜਤਾਲ ਕਰਕੇ ਬੈਠਾ ਹੈ। ਸਿਰਫ ਪੈਟਰੋਲ ਜਾਂ ਡੀਜ਼ਲ ਹੀ ਨਹੀਂ, ਹੋਰ ਵੀ ਸਾਰੀਆਂ ਸੇਵਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਬੰਦ ਹੋ ਸਕਦੀਆਂ ਹਨ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।